ਲੰਘੇ ਦਿਨੀ ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਸੁਣਾਈ ਗਈ, ਸੁਖਬੀਰ ਸਿੰਘ ਬਾਦਲ ਦੇ ਬਾਕੀ ਸਾਥੀਆਂ ਨੂੰ ਤਨਖਾਹ ਸੁਣਾਈ ਗਈ, ਉੱਥੇ ਹੀ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਸਰਨਾ ਭਰਾਵਾਂ ਦੇ ਵਿੱਚੋਂ ਹਰਵਿੰਦਰ ਸਿੰਘ ਸਰਨਾ ਜਿਹੜੇ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਔਰ ਉੱਥੇ ਹੀ ਜਥੇਦਾਰ ਸਾਹਿਬਾਨ ਨੇ ਗੱਲ ਆਖੀ ਕਿ ਹਰਵਿੰਦਰ ਸਿੰਘ ਸਰਨਾ ਨੇ ਲੰਘੇ ਸਮੇਂ ਦੇ ਵਿੱਚ ਬਹੁਤ ਕੁਝ ਬੋਲਿਆ। ਇਹ ਗੱਲਾਂ ਉਹਨਾਂ ਨੇ ਉਸ ਵੇਲੇ ਕਹੀਆਂ ਜਦੋਂ ਵਿਰਸਾ ਸਿੰਘ ਵਲਟੋਹਾ ਬਾਬਤ ਵੀ ਉਹਨਾਂ ਨੇ ਇੱਕ ਵਾਰਨਿੰਗ ਦਿੱਤੀ ਸੀ ਔਰ ਉਹਦੇ ਨਾਲ ਹੀ ਉਹਨਾਂ ਨੇ ਹਰਵਿੰਦਰ ਸਿੰਘ ਸਰਨਾ ਦਾ ਮੁੱਦਾ ਉਠਾਇਆ ਔਰ ਨਾਲੋਂ ਨਾਲ ਉਹਨਾਂ ਨੇ ਕਹਿਤਾ ਕਿ ਹਰਵਿੰਦਰ ਸਿੰਘ ਸਰਨਾ ਤਨਖਾਹੀਆ ਕਰਾਰ ਦਿੱਤਾ ਜਾਂਦਾ। ਇੱਥੋਂ ਤੱਕ ਵੀ ਕਹਿ ਦਿੱਤਾ ਕਿ ਹਰਵਿੰਦਰ ਸਿੰਘ ਸਰਨਾ ਦੇ ਨਾਲ ਕੋਈ ਵੀ ਸਿੱਖ ਜਿਹੜਾ ਉਹ ਮਿਲਵਰਤਨ ਬੋਲਚਾਲ ਨਾ ਰੱਖੇ। ਹੁਣ ਇਸ ਦੇ ਪ੍ਰਤੀਕਰਮ ਦੇ ਵਿੱਚ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕੀਤੀ ਆ ਹਰਵਿੰਦਰ ਸਿੰਘ ਸਰਨਾ ਨੇ ਔਰ ਉਸ ਉੱਤੇ ਕੁਝ ਇਤਰਾਜ਼ ਖੜੇ ਕੀਤੇ ਆ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਮੈਂ ਇਦਾਂ ਦਾ ਕੁਝ ਨਹੀਂ ਕਿਹਾ ਜਿਸ ਆਧਾਰ ਦੇ ਉੱਤੇ ਮੈਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਯਾਦ ਕਰਾ ਦਈਏ, ਹਰਵਿੰਦਰ ਸਿੰਘ ਸਰਨਾ ਨੇ ਇੱਜੜ ਸ਼ਬਦ ਵਰਤ ਕੇ ਸੰਬੋਧਨ ਕੀਤਾ ਸੀ ਉਸ ਸਾਰੀ ਕਰਾਊਡ ਨੂੰ ਔਰ ਉਸੇ ਚੀਜ਼ ਨੂੰ ਆਧਾਰ ਬਣਾ ਕੇ ਇਹ ਤਨਖਾਹੀਆ ਜਿਹੜਾ ਇਹ ਕਰਾਰ ਲੰਘੇ ਕੱਲ ਦਿੱਤਾ ਗਿਆ। ਹੁਣ ਉਸੇ ਆਧਾਰ ਦੇ ਉੱਤੇ ਹਰਵਿੰਦਰ ਸਿੰਘ ਸਰਨਾ ਦਾ ਪ੍ਰਤੀਕਰਮ ਸਾਹਮਣੇ ਆਇਆ। ਉਹਨਾਂ ਨੇ ਸਾਫ਼ ਆਖਿਆ ਕਿ ਉਹਨਾਂ ਨੇ ਇਹੋ ਜਿਹਾ ਕੁਝ ਵੀ ਨਹੀਂ ਕਿਹਾ ਜਿਸ ਆਧਾਰ ਦੇ ਉੱਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਨਾ ਹੀ ਉਹਨਾਂ ਨੂੰ ਕੋਈ ਪ੍ਰਾਇਰ ਨੋਟਿਸ ਦਿੱਤਾ ਗਿਆ, ਨਾ ਹੀ ਕੋਈ ਚਿੱਠੀ ਭੇਜੀ ਗਈ ਤੇ ਨਾ ਹੀ ਉਹਨਾਂ ਨੂੰ ਸਮਾਂ ਦਿੱਤਾ ਗਿਆ ਕਿ ਉਹ ਆਪਣਾ ਸਪਸ਼ਟੀਕਰਨ ਪੇਸ਼ ਕਰ ਸਕਣ, ਪਰ ਸਿੱਧਾ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਹਾਲਾਂਕਿ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਬਾਕਾਇਦਾ ਨੋਟਿਸ ਜਾਰੀ ਕਹਿੰਦੇ ਕੀਤਾ ਸੀ ਔਰ ਨਾਲੋਂ ਨਾਲ ਸਪਸ਼ਟੀਕਰਨ ਦੇਣ ਦਾ ਸਮਾਂ ਵੀ ਜਿਹੜਾ ਉਹ ਦਿੱਤਾ ਸੀਗਾ। ਬਾਕੀ ਜਿਹੜੇ ਸਾਰੇ ਲੋਕ ਨੇ ਜਿਨ੍ਹਾਂ ਨੂੰ ਸਜ਼ਾ ਲਾਈ ਗਈ ਹੈ ਜਾਂ ਜਿਨ੍ਹਾਂ ਨੂੰ ਸਜ਼ਾ ਮਿਲੀ ਹੈ, ਉਹਨਾਂ ਨੂੰ ਵੀ ਸਪਸ਼ਟੀਕਰਨ ਸੌਂਪਣ ਦਾ ਸਮਾਂ ਦਿੱਤਾ ਗਿਆ ਸੀ ਔਰ ਹਰਵਿੰਦਰ ਸਿੰਘ ਸਰਨਾ ਇਹੀ ਕਹਿੰਦੇ ਨੇ ਕਿ ਉਹਨਾਂ ਨੂੰ ਕੋਈ ਸਮਾਂ ਨਹੀਂ ਦਿੱਤਾ ਗਿਆ ਸਪਸ਼ਟੀਕਰਨ ਦੇਣ ਦਾ। ਔਰ ਨਾਲੋਂ ਨਾਲ ਹਰਵਿੰਦਰ ਸਿੰਘ ਸਰਨਾ ਨੇ ਇਹ ਵੀ ਆਵਾਜ਼ ਚੁੱਕੀ ਹੈ ਕਿ ਨਾ ਉਹਨਾਂ ਨੂੰ ਕੋਈ ਨੋਟਿਸ ਮਿਲਿਆ ਤੇ ਨਾ ਹੀ ਕੋਈ ਚਿੱਠੀ ਜਿਹੜੀ ਆ ਉਹਨਾਂ ਨੂੰ ਸੌਂਪੀ ਗਈ ਹੈ। ਖੈਰ, ਹਰਵਿੰਦਰ ਸਿੰਘ ਸਰਨਾ ਤਨਖਾਹੀਆ ਕਰਾਰ ਦੇ ਦਿੱਤੇ ਗਏ ਨੇ, ਪਰ ਉਹਨਾਂ ਨੇ ਨਾਲੋਂ ਨਾਲ ਇਸ ਗੱਲ ਦਾ ਵਿਰੋਧ ਕੀਤਾ। ਉਹ ਕਹਿੰਦੇ ਨੇ ਕਿ ਮੈਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ। ਜਿਹੜਾ ਇੱਜੜ ਸ਼ਬਦ ਉਹਨਾਂ ਨੇ ਵਰਤਿਆ ਸੀ ਉਸ ਨੂੰ ਲੈ ਕੇ ਉਹ ਆਪਣੇ ਵੱਲੋਂ ਕੁਝ ਤਕਰੀਰਾਂ ਦਿੰਦੇ, ਉਹ ਕਹਿੰਦੇ ਕਿ ਸਾਡੇ ਏਰੀਆ ਦੇ ਵਿੱਚ ਇੱਜੜ ਕਰਾਊਡ ਨੂੰ ਕਹਿੰਦੇ ਆ, ਭੀੜ ਨੂੰ ਕਹਿੰਦੇ ਆ। ਉਹ ਕਹਿੰਦੇ ਕਿ ਆਮ ਲੋਕਾਂ ਦੀ ਭੀੜ ਨੂੰ ਅਸੀਂ ਇੱਜੜ ਸ਼ਬਦ ਵਰਤ ਲਈਦਾ, ਉਹਦੇ ਵਾਸਤੇ ਇੱਜੜ ਕਹਿ ਦਈਦਾ ਆ। ਅੰਗਰੇਜ਼ੀ ਦੇ ਸ਼ਬਦ ਫਲੌਕ ਦੇ ਨਾਲ ਉਸ ਦਾ ਤਰਕ ਕਰਦੇ ਨੇ, ਉਸ ਦਾ ਉਸ ਨੂੰ ਮੇਲਣ ਦੀ ਕੋਸ਼ਿਸ਼ ਕਰਦੇ ਨੇ। ਪਰ ਜੇ ਆਪਾਂ ਸ਼ਬਦੀ ਮਤਲਬ ਵੀ ਦੇਖ ਲਈਏ ਇਹਨਾਂ ਲਫ਼ਜ਼ਾਂ ਦੇ ਤਾਂ ਇੱਜੜ ਜਿਹੜਾ ਉਹ ਪਸ਼ੂਆਂ ਵਾਸਤੇ ਵਰਤਿਆ ਜਾਂਦਾ ਔਰ ਫਲੌਕ ਜਿਹੜਾ ਉਹ ਪੰਛੀਆਂ ਦਾ ਫਲੌਕ ਹੁੰਦਾ। ਅੰਗਰੇਜ਼ੀ ਭਾਸ਼ਾ ਦੇ ਵਿੱਚ ਫਲੌਕ ਪੰਛੀਆਂ ਦੀ ਮਜਲਿਸ ਨੂੰ ਆਖਿਆ ਜਾਂਦਾ ਹੈ ਤੇ ਇਹ ਦੋਵੇਂ ਸ਼ਬਦ ਕਿਤੇ ਵੀ ਇਨਸਾਨਾਂ ਨਾਲ ਨਹੀਂ ਰਲਦੇ। ਖੈਰ, ਇਹ ਤਾਂ ਦੱਸਿਆ ਜਾ ਰਿਹਾ ਕਿਉਂਕਿ ਹਰਵਿੰਦਰ ਸਰਨਾ ਨੇ ਕੋਸ਼ਿਸ਼ ਕੀਤੀ ਦੱਸਣ ਦੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਕੀ ਸੀ। ਇਹ ਦੋ ਸ਼ਬਦ ਉਹਨਾਂ ਨੇ ਮਖਸੂਸ ਇੱਕ ਪੰਜਾਬੀ ਤੇ ਇੱਕ ਅੰਗਰੇਜ਼ੀ ਚੋਂ ਵਰਤੇ ਔਰ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਫਲੌਕ ਵੀ ਕਹਿ ਦਿੱਤਾ, ਆਪਾਂ ਇੱਜੜ ਵੀ ਕਹਿ ਦਿੱਤਾ, ਪਰ ਜਿਹੜੇ ਲੋਕਾਂ ਦੀ ਭੀੜ ਹੁੰਦੀ ਹੈ ਨਾ, ਉਹ ਕਹਿੰਦੇ ਕਿ ਮੈਂ ਲੋਕਾਂ ਦੀ ਭੀੜ ਨੂੰ ਸੰਬੋਧਨ ਕੀਤਾ ਸੀ। ਲੋਕਾਂ ਦੀ ਭੀੜ ਨੂੰ ਪੰਜਾਬੀ ਭਾਸ਼ਾ 'ਚ ਭੀੜ ਆਖਦੇ ਨੇ ਤੇ ਅੰਗਰੇਜ਼ੀ ਭਾਸ਼ਾ 'ਚ ਕਰਾਊਡ ਆਖਦੇ ਨੇ। ਇਹ ਵੀ ਇੱਥੇ ਤਰਕ ਹੋ ਜਾਣਾ ਬਹੁਤ ਜ਼ਰੂਰੀ ਹੈ। ਖੈਰ, ਹਰਵਿੰਦਰ ਸਿੰਘ ਸਰਨਾ ਨੇ ਸਹੀ ਬੋਲਿਆ, ਨਹੀਂ ਬੋਲਿਆ, ਅਤੀਤ ਦੇ ਵਿੱਚ ਜਿਹੜਾ ਉਹਨਾਂ ਨੇ ਬਿਆਨ ਸੀਗੇ ਉਹ ਸਹੀ ਸੀ ਜਾਂ ਗਲਤ ਸੀ, ਇਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਪਰ ਹਰਵਿੰਦਰ ਸਰਨਾ ਦਾ ਉੱਤੇ ਪ੍ਰਤੀਕਰਮ ਜ਼ਰੂਰ ਆਇਆ। ਆਉਂਦਾ ਸਮਾਂ ਹੁਣ ਵੇਖਣ ਵਾਲੀ ਗੱਲ ਹੈ ਕੀ ਆਏਗਾ, ਕਿਉਂਕਿ ਹਰਵਿੰਦਰ ਸਰਨਾ ਕਹਿੰਦੇ ਨੇ ਕਿ ਉਹਨਾਂ ਦਾ ਆਪਰੇਸ਼ਨ ਹੋਣ ਵਾਲਾ ਹੈ ਗਾਲ ਬਲੈਡਰ ਦਾ। ਦੂਜੇ ਪਾਸੇ ਕਹਿੰਦੇ ਉਹਨਾਂ ਦੀ ਮੈਡੀਕਲ ਕੰਡੀਸ਼ਨ ਐਂ ਦੀ ਨਹੀਂ ਹੈਗੀ ਕਿ ਉਹ ਅੰਮ੍ਰਿਤਸਰ ਵੀ ਟਰੈਵਲ ਕਰ ਸਕਣ। ਇਸ ਕਰਕੇ ਕਹਿੰਦੇ ਕਿ ਜੋ ਵੀ ਹੁਕਮ ਹੈ ਸਿਰ ਮੱਥੇ ਹੈ, ਪਰ ਨਾਲੋਂ ਨਾਲ ਕਹਿੰਦੇ ਨੇ ਕਿ ਉਹ ਜਥੇਦਾਰ ਸਾਹਿਬਾਨ ਦੀ ਇੱਜ਼ਤ ਕਰਨ ਜਾਂ ਨਾ ਕਰਨ, ਸਤਿਕਾਰ ਕਰਨ ਜਾਂ ਨਾ ਕਰਨ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਜ਼ਰੂਰ ਕਰਦੇ ਨੇ। ਉਹਨਾਂ ਨੇ ਇਸ ਸਟੇਟਮੈਂਟ ਦੇ ਵਿੱਚ ਬਹੁਤ ਕੁਝ ਕਹਿ ਦਿੱਤਾ। ਹੋ ਸਕਦਾ ਹੈ ਕਿ ਹਰਵਿੰਦਰ ਸਿੰਘ ਸਰਨਾ ਜ਼ਿਆਦਾ ਵੀ ਕਹਿਣਾ ਚਾਹੁੰਦੇ ਹੋਣ, ਪਰ ਉਹ ਮਰਿਆਦਾ ਦੇ ਆਧਾਰ ਦੇ ਉੱਤੇ ਕਹਿ ਨਹੀਂ ਪਾਏ। ਪਰ ਖੈਰ, ਹਰਵਿੰਦਰ ਸਿੰਘ ਸਰਨਾ ਨੇ ਇਹ ਸਾਫ਼ ਜ਼ਾਹਿਰ ਜ਼ਰੂਰ ਕਰ ਦਿੱਤਾ ਕਿ ਉਹ ਜਥੇਦਾਰ ਸਾਹਿਬਾਨ ਨੇ, ਉਹ ਗੁਰੂ ਨਹੀਂ ਹੈ, ਉਹ ਜਥੇਦਾਰ ਸਾਹਿਬਾਨ ਨੇ ਜਿਹੜੀ ਸੇਵਾ ਕਰ ਰਹੇ ਨੇ। ਖੈਰ, ਇਹ ਉਹ ਗੱਲਾਂ ਨੇ ਜਿਹੜੀਆਂ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਹਰਵਿੰਦਰ ਸਿੰਘ ਸਰਨਾ ਨੇ ਮਖਸੂਸ ਕਹੀਆਂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਤਨਖਾਹ ਕਦੋਂ ਲਾਈ ਜਾਣੀ ਹੈ ਹਰਵਿੰਦਰ ਸਿੰਘ ਸਰਨਾ ਨੂੰ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪੰਜ ਸਿੰਘ ਸਾਹਿਬਾਨ ਫੈਸਲਾ ਕਰਨਗੇ। ਆਉਂਦਾ ਸਮਾਂ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.